ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਅੱਜ ਦੀ ਵੀਡੀਓ ਪਿੰਡ ਜੈਤਗਿੱਲ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਪੰਜ ਵੱਛੀਆਂ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਜਰਸੀ ਹੈ ਜੀ ਤੇ ਚਾਰ HF ਨੇ। ਚੰਗੀ ਬਰੀਡ ਦੀਆਂ ਨੇ ਸਾਰੀਆਂ ਹੀ ਜੀ। ਬਾਕੀ ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਸਿੰਘ ਜੀ, ਪਿੰਡ ਜੱਤਗਿੱਲ,
ਤਹਿਸੀਲ ਤੇ ਜ਼ਿਲ੍ਹਾ ਵੀਰੇ?
ਤਹਿਸੀਲ ਜੈਤੋ ਆ ਤੇ ਜ਼ਿਲ੍ਹਾ ਫਰੀਦਕੋਟ ਆ ਜੀ ਆਪਣਾ।
ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ ਹੈਗਾ 94638 ਜੀ 32118।
ਠੀਕ ਹੈ ਵੀਰੇ।
ਹਾਂਜੀ।
ਬਾਈ ਦਾ ਵਪਾਰ ਦਾ ਕੰਮ ਆ, ਸਾਰਾ ਮਾਲ ਆਪਣਾ ਖਰੀਦਿਆ ਬਾਈ ਹੈ ਜੀ?
ਵਪਾਰ ਦਾ ਕੰਮ ਖਰੀਦਿਆ ਬਾਈ, ਆਪਣੇ ਕੋਲੇ ਦਾ ਕੋਈ ਰਿਕਾਰਡ ਨਹੀਂ ਗਾ।
ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਆਖਣ ਨੂੰ ਕੁਛ ਆਖ ਕੇ ਦੇਈ ਜਾਈਏ ਜੀ।
ਆਪਾਂ ਐਵੇਂ ਕਹਿ ਕੇ ਦੇ ਦਈਏ ਵੀਰੇ ਆ ਫਲਾਨੇ ਸੀਮਨ ਦੀ ਆ, ਲਿਖਤੀ ਰੂਪ 'ਚ ਕਿਸੇ ਦਾ ਰਿਕਾਰਡ ਕੋਈ ਨਹੀਂ।
ਹਾਂ ਜੀ, ਕੋਈ ਰਿਕਾਰਡ ਨਹੀਂ, ਮਾਲ ਸਾਰਾ ਆਇਆ ਬਾਈ, ਸਮਝ ਪਰਖ ਨਾਲ ਆਪਦੀ ਨਾਲ ਲੈ ਸਕਦਾ ਜੀ।
ਬਾਕੀ ਆਪਦੀ ਸਮਝ ਪਰਖ ਨਾਲ ਲੈ ਜੇ ਕੋਈ ਵੀ ਵੀਰ। ਹੈ ਚੰਗੀ ਬਰੀਡ ਦੀਆਂ ਨੇ, ਕਿਉਂਕਿ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀਆਂ ਨੇ। ਕਿੱਧਰੋਂ ਸ਼ੁਰੂ ਕਰਕੇ ਬਾਈ?
ਇੱਕ ਨੰਬਰ ਤੋਂ ਕਰ ਲਓ ਜੀ।
ਠੀਕ ਹੈ ਵੀਰੇ। ਉਮਰ ਕਿੰਨੀ ਕੁ ਹੈ ਜੀ ਇਹਦੀ?
ਇਹ 5 ਮਹੀਨੇ ਦਾ ਬੱਚਾ ਜੀ।
ਠੀਕ ਆ, 5 ਮਹੀਨਿਆਂ ਦਾ। ਇਹਦੇ ਫੋਟ ਸ਼ਾਕ ਵੀਰੇ ਕੋਈ?
ਨਾ, ਕਿਸੇ ਦੇ ਵੀ ਨਹੀਂ, ਇੱਕ ਵੀ ਨਹੀਂ।
ਗਾਰੰਟੀ ਹੈ ਜੀ?
ਫੁੱਲ ਗਾਰੰਟੀ ਹੈ ਜੀ।
ਲਓ ਜੀ, ਫੋਟ ਚੈੱਕ ਕਰ ਲਓ ਜੀ, ਕੋਈ ਵੀ ਫੋਟ ਛਾਂਗ ਨਹੀਂ, ਗਾਰੰਟੀ ਹੋਊਗੀ।
ਹਾਂਜੀ,
ਉਮਰ 5 ਮਹੀਨੇ ਆ ਜੀ।
5 ਮਹੀਨੇ ਜੀ ਇਹਦੀ।
ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ, ਬਰੀਡ ਵਾਈਜ਼ ਕਰਮ ਵਾਲਾ ਚੰਗਾ ਬੱਚਾ ਜੀ। ਕੋਈ ਮਦਰ ਮਿਲਕ ਰਿਕਾਰਡ ਦੀ ਜਾਣਕਾਰੀ ਵੀਰੇ ਇਹਦੀ?
ਇਹ ਬਾਈ ਜੀ ਆਪਣੇ ਘਰ ਦਾ ਹੀ ਬੱਚਾ ਜੀ।
ਠੀਕ ਹੈ ਵੀਰੇ। ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ?
ਇਹਦਾ ਮਾਲ 28 ਲੀਟਰ ਚੱਲੀ ਜਾਂਦਾ ਬਾਈ ਇਸ ਵਕਤ।
ਇਸ ਵਕਤ ਚੱਲੀ ਜਾਂਦਾ ਜੀ।
ਹਾਂ, 2.5 ਮਹੀਨਿਆਂ ਦੀ ਗੱਭਣ ਉਹ।
ਠੀਕ ਹੈ, 2.5 ਮਹੀਨਿਆਂ ਦੀ ਗੱਭਣ ਤੇ 28 ਲੀਟਰ ਦੇਈ ਜਾਂਦੀ ਹੈ।
28 ਲੀਟਰ ਆਪਣੇ ਕੋਲ ਰਿਕਾਰਡ ਹੀ ਹੈ ਚੱਲੀ ਜਾਂਦਾ।
ਠੀਕ ਹੈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਕਿ ਜੋੜੇ ਜੋੜੇ ਦੀ ਕਰਨੀ ਵੀਰੇ?
ਇਹਨਾਂ ਦਾ ਬਾਈ ਜੀ ਤਿੰਨਾਂ ਦਾ 36,000 ਰੁਪਈਆ ਜੀ।
ਇਹ ਤਿੰਨਾਂ ਦਾ, 1, 2 ਤੇ 3 ਨੰਬਰ ਦਾ ਜੀ।
ਹਾਂ, 3 ਨੰਬਰ ਤਾਂ ਜੀ।
ਤੇ 2 ਨੰਬਰ ਦੀ ਵੀਰੇ ਏਜ ਕਿੰਨੀ ਹੋਊਗੀ ਜੀ?
2 ਨੰਬਰ ਦੀ ਬਾਈ ਜੀ ਉਹਨਾਂ ਨੇ ਤਾਂ ਆਪਾਂ ਨੂੰ 6 ਮਹੀਨੇ ਕਹਿ ਕੇ ਦਿੱਤਾ, ਹੋ ਸਕਦਾ 7 ਹੋਵੇ 8 ਹੋਵੇ ਜੀ।
ਠੀਕ ਹੈ ਵੀਰੇ। ਬਾਕੀ ਝੋਲੀ ਇਹਦੀ ਵੀ ਚੈੱਕ ਕਰ ਲਓ ਜੀ, ਸੋਹਣੀ ਝੋਲੀ ਆ, ਫੋੜ ਛਾਂ ਕੋਈ ਵੀ ਨਹੀਂ, ਗੁਲਾਬੀ ਥਣ, ਫੇਸ ਕੁਆਲਿਟੀ ਸੋਹਣੀ ਆ ਜੀ, ਰੰਗ ਪ੍ਰਿੰਟ ਪੂਰਾ ਚੰਗਾ ਜੀ।
ਰਿਕਾਰਡ ਨੂੰ ਫੁੱਲ ਜੀ।
ਬਾਕੀ ਮਾਲਕਾਂ ਨੇ 6 ਮਹੀਨੇ ਕਹਿ ਕੇ ਦਿੱਤੀ ਆ, ਤੁਸੀਂ ਚਾਹੇ 6 ਲਾ ਲਓ ਤੇ ਚਾਹੇ 6 ਤੋਂ ਵੱਧ ਲਾ ਲਓ ਜੀ, ਉਹ ਤੁਹਾਡੀ ਸਮਝ ਆ ਜੀ। ਬਾਕੀ ਜਿਹੜੀ ਕੁਆਲਿਟੀ ਆ, ਬਰੀਡ ਦੀਆਂ ਨਿਸ਼ਾਨੀਆਂ, ਉਹ ਕਰਮ ਵਾਲੀ ਦੀਆਂ ਸਾਰੀਆਂ ਚੰਗੀਆਂ ਨੇ ਜੀ। ਫੋੜ ਛਾਂਕ ਇਹਦੇ ਵੀ ਨਹੀਂ ਜੀ, ਬੱਚੇ ਹੀ ਆ ਜੀ, ਹਜੇ ਸਾਂਭਣ ਯੋਗ ਆ। 2-2 4-4 ਮਹੀਨੇ ਸਾਂਭ ਜਾਣ ਤਾਂ ਸੋਹਣੀਆਂ ਬਹਿੜਾਂ ਤਿਆਰ ਹੋ ਜਾਣੀਆਂ ਜੀ। ਤੇ 3 ਨੰਬਰ ਦੀ ਵੀਰੇ ਏਜ ਕਿੰਨੀ ਆ ਜੀ?
4 ਨੰਬਰ ਦੀ ਬਾਈ ਜੀ ਤੋਂ ਲਿਆ ਆਪਾਂ ਨੂੰ ਉਹਨਾਂ ਨੇ 8 ਮਹੀਨੇ ਕਿਹਾ।
ਠੀਕ ਆ ਵੀਰੇ।
ਹੂੰ।
ਫੋੜ ਸ਼ਾਂਕ ਦੀ ਇਹਦੀ ਵੀ ਗਾਰੰਟੀ ਹੈ ਜੀ।
ਜਮਾਂ ਫੁੱਲ ਗਾਰੰਟੀ ਬਈ ਸਾਰੇ ਮਾਲ ਦੀ।
ਠੀਕ ਆ ਵੀਰੇ, ਜੇ ਕੋਈ ਸੱਜਣ ਕੱਲੀ ਕੱਲੀ ਲੈਣਾ ਚਾਹੁੰਦਾ ਹੋਵੇ ਤਾਂ ਉਹਦਾ ਰੇਟ ਫੋਨ ਤੇ ਬਾਈ ਜੀ ਕਰ ਦੇਣਗੇ।
ਬਾਈ ਜੀ ਉਹਦਾ ਕੱਲੀ ਕੱਲੀ ਦਾ ਫੋਨ ਤੇ ਆਪਾਂ ਕਰ ਲਾਂਗੇ।
ਠੀਕ ਆ ਜੀ, ਜੇ ਕੋਈ ਤਿੰਨ ਸੱਜਣ ਇਕੱਠੀਆਂ ਲੈ ਕੇ ਜਾਂਦਾ ਤੇ 36,000 ਰੁਪਿਆ ਡਿਮਾਂਡ ਹੈ ਜੀ ਵਿੱਚੋਂ।
ਇਹਦੇ ਵਿੱਚੋਂ ਮਾਨਤਾਨ ਵੀ ਕਰ ਦਾਂਗੇ ਆਪਾਂ।
ਠੀਕ ਆ ਜੀ, ਇਹਦੇ ਚੋਂ ਮਾਣ ਤਾਨ ਹੋ ਜਾਊਗਾ ਜੀ, ਬੇਫਿਕਰ ਹੋ ਕੇ ਕਾਲ ਕਰ ਲਿਓ। ਬਾਕੀ ਲੈਗ ਸਕੋਰ ਕਰਮ ਵਾਲੀ ਦਾ ਇਹਦਾ ਵੀ ਚੰਗਾ, ਖੜਨੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਛੋਟਾ ਜਿਹਾ ਕੰਨ ਆ ਜੀ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ ਜੀ। ਹਜੇ ਬੱਚੇ ਹੀ ਆ ਜੀ, ਲਗਭਗ 6-7 ਮਹੀਨਿਆਂ ਦੇ ਆਸ-ਪਾਸ ਇਹਨਾਂ ਦੀ ਉਮਰ ਹੋਊਗੀ ਜੀ। ਬਾਕੀ 36,000 ਚੋਂ ਮਾਣ ਤਾਨ ਜ਼ਰੂਰ ਕੀਤਾ ਜਾਊਗਾ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ ਜੀ। ਹੁਣ ਤੁਹਾਨੂੰ 4 ਨੰਬਰ, ਇਹ ਵੱਛੀ ਦੀ ਕਿੰਨੀ ਉਮਰ ਆ ਜੀ?
ਇਹਦੀ 11 ਮਹੀਨੇ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ ਆ, ਦੰਦ ਚੈੱਕ ਕਰਾ ਦਿਓ ਜੀ ਇਹਦੇ।
ਦੰਦ ਇਹਦੇ ਚੈੱਕ ਕਰ ਲਓ।
ਠੀਕ ਹੈ ਵੀਰੇ, ਬਾਕੀ ਓਨਾ ਟਾਈਮ ਤੁਹਾਨੂੰ ਝੋਲੀ ਚੈੱਕ ਕਰਾ ਦਿੰਨੇ ਆ ਜੀ। ਫੋੜ ਸ਼ਾਂਕ ਇਹਦੇ ਵੀ ਨਹੀਂ, ਸੋਹਣਾ ਥਣ ਲੱਗਿਆ ਵਾ ਗੈਪ ਤੇ। ਦੰਦ ਤੁਹਾਨੂੰ ਤਾਂ ਚੈੱਕ ਕਰਾ ਰਹੇ ਆ ਕਿਉਂਕਿ ਇਹ ਹਾਈਟ 'ਚ ਵੱਡੀ ਆ ਜੀ ਦੂਜਿਆਂ ਦੇ ਮੁਕਾਬਲੇ। ਲਓ ਜੀ, ਕਹਿਣ ਦੀ ਗੱਲ ਨਹੀਂ, ਕੱਚੀ ਖੀਰੀ ਓਰੀਜਨਲ ਆ ਜੀ। ਹਜੇ ਲਗਭਗ ਮਾਲਕਾਂ ਦੇ ਦੱਸਣ ਮੁਤਾਬਕ 11 ਮਹੀਨੇ ਉਮਰ ਆ ਜੀ। ਕੋਈ ਇਹਦਾ ਮਦਰ ਮਿਲਕ ਰਿਕਾਰਡ ਪਤਾ ਵੀਰੇ?
ਨਹੀਂ ਪਤਾ ਜੀ ਇਹਦਾ ਆਪਾਂ ਨੂੰ।
ਠੀਕ ਆ ਜੀ, ਇਹਦਾ ਕੋਈ ਨਹੀਂ ਪਤਾ। ਇੱਕ ਦਾ ਬਾਈ ਕਹਿੰਦਾ ਜਿਹੜੀ ਆਪਣੇ ਘਰ ਦੀ ਸੀਗੀ ਉਹਦਾ ਰਿਕਾਰਡ ਆਪਣੇ ਕੋਲ ਹੈਗਾ ਜੀ, ਕਿਉਂਕਿ ਉਹ ਘਰ ਦੀ ਵੱਛੀ ਆ, ਇਹ ਸਾਰਾ ਮਾਲ ਖਰੀਦਿਆ ਵਾ ਜੀ। ਬਾਕੀ ਕੁਆਲਿਟੀ ਇਹਦੀ ਵੀ ਚੰਗੀ ਆ ਜੀ, ਚੈੱਕ ਕਰ ਸਕਦੇ ਆ ਜੀ। ਫੋੜ ਸ਼ਾਕ ਕਿਸੇ ਦੇ ਕੋਈ ਵੀ ਨਹੀਂ, ਦੰਦੋਂ ਪ੍ਰੋਪਰ ਖੀਰੀ ਆ। ਤੇ ਇਹਦਾ ਵੀਰੇ ਫਿਰ ਕੱਲੀ ਦਾ ਕਰਨਾ ਕਿ ਜੋੜੀ ਦਾ ਜਰਸੀ ਨਾਲ ਕਰਨਾ ਜੀ?
ਇਹਦਾ ਦੋਵਾਂ ਦਾ ਹੀ ਫੋਨ ਤੇ ਹੀ ਕਰਾਂਗੇ।
ਇਹਨਾਂ ਦੋਨਾਂ ਦਾ ਫੋਨ ਤੇ ਹੋਊਗਾ?
ਹਾਂਜੀ।
ਹੋਊਗਾ ਜਾਇਜ਼ ਜੀ?
ਜਮਾਂ ਜਾਇਜ਼ ਰੇਟ ਹੀ ਦੇਣੇ ਆ ਜੀ ਆਪਾਂ ਤਾਂ।
ਠੀਕ ਆ ਜੀ, ਜਮਾ ਜਾਇਜ਼ ਰੇਟ ਹੋਣਗੇ ਜੀ।
ਹਾਂ,
ਹੋਊਗਾ ਵੱਡੀਆਂ ਵੱਛੀਆਂ ਦਾ ਫੋਨ ਤੇ। ਤੇ ਇੱਕ ਜਰਸੀ ਦਾ ਤੋਹਫਾ ਵੀਰੇ, ਕੁਆਲਿਟੀ ਚੈੱਕ ਕਰੋ ਪਹਿਲਾਂ, ਅੰਤ ਹੀ ਕੋਈ ਨਹੀਂ ਵੱਛੀ ਦਾ ਵੀਰੇ।
ਇਹਦਾ ਬਾਈ ਪੁੱਛ ਹੀ ਨਾ ਕੁਆਲਿਟੀ।
ਇਹਦੀ ਬੱਚੇ ਦੀ ਉਮਰ ਕਿੰਨੀ ਕੁ ਹੋਊ ਵੀਰੇ?
ਇਹਦੀ ਬਾਈ ਜੀ 10.5 ਮਹੀਨੇ ਕਿਹਾ ਉਹਨਾਂ ਨੇ, ਫਾਰਮ ਦੇ ਵਿੱਚੋਂ ਵੱਛੀ ਆਈ ਆਪਣੇ ਕੋਲ ਇਹ।
ਬਾਕੀ ਵੀਰੇ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਦੇ ਪੱਖ ਤੋਂ ਕੋਈ ਕਮੀ ਨਹੀਂ, ਬੋਦੀ ਵਾਲੀ ਵੱਛੀ ਆ ਜੀ।
ਬਾਹਲੀ ਚੰਗੀ ਕੁਆਲਿਟੀ ਹੈ, ਲੈ ਦੱਸ।
ਦੰਦ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ। 10.5 ਮਹੀਨੇ ਉਮਰ ਆ, ਫੋੜ ਸ਼ਾਂਕ ਕੋਈ ਵੀ ਨਹੀਂ ਵੀਰੇ।
ਨਾ ਨਾ ਵੀਰੇ, ਫਾਰਮ
ਝੋਲੀ ਬਹੁਤ ਖੂਬਸੂਰਤ ਆ, ਚੈੱਕ ਕਰੋ ਜੀ। ਥਣਾਂ ਦਾ ਸੋਹਣਾ ਸਾਈਜ਼ ਆ, ਗੈਪ ਤੇ ਵਿੱਥੀ ਤੇ ਲੱਗੇ ਹੋਏ ਆ, ਫੋੜ ਸ਼ਾਂਕ ਭੋਰਾ ਵੀ ਨਹੀਂ। ਦੰਦ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ, ਗਰੰਟਡ ਖੀਰੀ ਆ ਜੀ, ਚੈੱਕ ਕਰੋ। ਲਓ ਜੀ, ਓਕੇ ਵੀਰੇ, ਤੋੜ ਕੇ ਦਿਖਾ ਦਿਓ। ਕੋਈ ਇਹਦਾ ਰਿਕਾਰਡ ਮਿਲਿਆ ਹੋਵੇ ਵੀਰੇ?
ਨਹੀਂ, ਇਹਦਾ ਰਿਕਾਰਡ ਨਹੀਂ, ਕਹਿੰਦੇ ਚੰਗੇ ਸੀਮਨ ਦੀ ਉਹ ਜੀ।
ਠੀਕ ਆ ਜੀ, ਪਰ ਲਿਖਤੀ ਨਹੀਂ ਦਿੱਤਾ ਕੋਈ।
ਲਿਖਤੀ ਉਹਨਾਂ ਨੇ ਕੋਈ ਨਹੀਂ ਦਿੱਤਾ ਜੀ ਆਪਾਂ ਨੂੰ।
ਠੀਕ ਹੈ, ਬਾਕੀ ਵੀਰੇ ਬਰੀਡ ਖੁਦ ਬੋਲਦੀ ਆ, ਇਹ ਨਹੀਂ ਵੀਰੇ ਹਿਮਾਚਲ ਵਾਲੀ, ਓਰੀਜਨਲ ਪੰਜਾਬ ਵਾਲੀ ਵੀਰੇ।
ਰੀਜਨਲ ਪੰਜਾਬ ਵਾਲੀ ਬਾਈ।
ਠੀਕ ਹੈ ਜੀ, ਓਰੀਜਨਲ ਪੰਜਾਬ ਵਾਲੀ ਵੱਛੀ ਆ ਜੀ। ਬਾਕੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਜੀ।
ਮਾਂ ਦਾ ਰਿਕਾਰਡ ਬਾਈ ਫਾਰਮ ਚੋਂ ਲਈਏ ਆਪਾਂ।
ਠੀਕ ਹੈ ਜੀ,
ਉਹਨੇ ਦੱਸਿਆ ਵੀ 42 43 ਲੀਟਰ ਦਾ ਰਿਕਾਰਡ ਆ।
ਇਹਦਾ ਰਿਕਾਰਡ ਆ ਮਾਂ ਦਾ।
ਮਾਂ ਦਾ ਇਹਦੀ ਦਾ।
ਠੀਕ ਆ ਜੀ, ਮਾਂ ਦਾ ਰਿਕਾਰਡ ਆ ਜੀ
ਜਿਹੜੇ ਹਿਸਾਬ ਨਾਲ ਬਾਈ ਇਹਦੀ ਝੋਲੀ, ਰਿਕਾਰਡ ਇਹਦਾ ਵੀ ਬਹੁਤ ਵਧੀਆ।
ਇਹਦਾ ਵੀ ਚੰਗਾ ਹੀ ਹੋਣਾ। ਬਾਕੀ ਉਮਰ 10.5 ਮਹੀਨੇ ਆ। ਤੇ ਉਮਰ ਦੇ ਹਿਸਾਬ ਨਾਲ ਵੀਰੇ ਹਾਈਟ ਵੀ ਇਹਦੀ ਚੰਗੀ ਆ ਬਰੀਡ ਦਾ ਕੋਈ ਅੰਤ ਨਹੀਂਗਾ ਜੀ।
ਵੀ ਚੰਗੀ, ਤਾਰਾਂ ਦੇਈ ਜਾਂਦੀ।
ਬਾਕੀ ਚੈੱਕ ਕਰ ਸਕਦੇ ਹੋ ਜੀ, ਕਰਮ ਵਾਲੀ ਨੇ ਖੀਰੀ ਖੀਰੀ ਨੇ ਗੱਭਣ ਹੋ ਜਾਣਾ ਜੀ ਇਹਨੇ।
ਤਾਰਾਂ ਦੇ ਹਟੀ ਹੈ ਬਾਈ ਜੀ।
ਚੈੱਕ ਕਰੀ ਜੀ।
ਹਾਂਜੀ।
ਠੀਕ ਹੈ ਵੀਰੇ, ਇਹ
ਪਹਿਲੀ ਆਪਾਂ ਵੱਛੀ ਦਿਖਾਈ ਸੀ, ਉਹਦੀ ਮਾਂ ਆਪਣੇ ਕੋਲੇ ਆ ਖੜੀ।
ਆ ਇੱਕ ਨੰਬਰ ਵਾਲੀ ਦੀ ਮਾਂ ਜੀ। ਠੀਕ ਹੈ ਵੀਰੇ, ਇਹ ਚੈੱਕ ਕਰ ਲਓ ਇੱਕ ਨੰਬਰ ਵਾਲੀ ਦੀ ਮਾਂ। ਜਰਸੀ ਦੀ ਤੇ 4 ਤੇ 5 ਨੰਬਰ ਨਗ ਦੀ ਡਿਮਾਂਡ ਹੋਣ ਵਾਲੀ ਹੈ ਜੀ ਫੋਨ ਤੇ। ਤਿੰਨਾਂ ਦੀ ਤੁਹਾਨੂੰ ਦੱਸ ਦਿੱਤੀ ਹੈ 36,000 ਰੁਪਏ ਵੀਰੇ।
36,000 ਰੁਪਏ
ਠੀਕ ਹੈ, ਬਾਕੀ ਮਾਨਤਾਨ ਹੋ ਜਾਊਗਾ ਜੀ।
ਮਾਨਤਾਨ ਫੁੱਲ ਹੋਊਗਾ।
ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ।